ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ ਇੱਕ ਮੀਟਿੰਗ ਪਿੰਡ ਰਜਾਪੁਰ ਵਿੱਚ ਹੋਈ। ਮੀਟਿੰਗ ਦੌਰਾਨ ਜਥੇਬੰਦੀ ਦੇ ਸੂਬਾ ਜਨਰਲ ਸਕੱਤਰ ਹਰਨੇਕ ਸਿੰਘ ਮਹਿਮਾ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਇਸ ਦੌਰਾਨ ਉਹਨਾਂ ਨੇ ਕਿਸਾਨ ਮਜ਼ਦੂਰਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਸਾਨੂੰ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਵਾਸਤੇ ਸੰਘਰਸ਼ੀ ਬਣਨਾ ਹੋਵੇਗਾ, ਕਿਉਂਕਿ ਕਾਰਪੋਰੇਟ ਘਰਾਣੇ ਸਮੇਂ ਦੀਆਂ ਸਰਕਾਰਾਂ ਦੇ ਰਾਹੀਂ ਸਾਡੀਆਂ ਜ਼ਮੀਨਾਂ ਤੇ ਅੱਖ ਰੱਖੀ ਬੈਠੇ ਨੇ। ਉਹਨਾਂ ਨੇ ਕਿਸਾਨਾਂ ਤੋਂ ਜ਼ਮੀਨ ਤੇ ਖੋਹਣ ਵਾਸਤੇ ਹਰ ਤਰ੍ਹਾਂ ਦੇ ਤਰੀਕੇ ਤੇ ਨੀਤੀਆਂ ਹੋਂਦ ਵਿੱਚ ਲਿਆ ਰਹੇ ਨੇ। ਉਹਨਾਂ ਕਿਹਾ ਕਿ ਪੰਜਾਬ ਵਿੱਚ ਕਿਸਾਨ ਇਸ ਸਮੇਂ ਹੜ੍ਹਾਂ ਦੀ ਮਾਰ ਵਿੱਚ ਹੈ ਤੇ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਇਸ ਤੇ ਇੱਕ ਸ਼ਬਦ ਵੀ ਨਾ ਬੋਲਣਾ ਚਿੰਤਾਜਨਕ ਤੇ ਨਿਰਾਸ਼ਾਜਨਕ ਹੈ।
ਪਿਛਲੇ ਦੋ ਦਿਨ ਪਹਿਲਾਂ ਇੱਕ ਪਾਣੀ ਨੂੰ ਕੱਢਣ ਦੇ ਨਾਂ ਤੇ ਇੱਕ ਲੜਾਈ ਹੋਈ ਸੀ। ਉਹ ਧਿਰ ਜਿਹਦੀ ਅੱਗੇ ਜ਼ਮੀਨ ਵੀ ਹੈ ਨਹੀਂ, ਉਹ ਜਾ ਕੇ ਪ੍ਰਸ਼ਾਸਨ ਨੂੰ ਨਾਲ ਲੈ ਕੇ, ਕਿਉਂਕਿ ਅਸਰ ਰਸੂਖ ਹੈ ਉਹਦਾ, ਉਹ ਜਿਹੜਾ ਹਲਕਾ ਇੰਚਾਰਜ ਕਰਮਵੀਰ ਚੰਦੀ ਹੈ, ਉਹ ਹਮੇਸ਼ਾ ਉਹਦੇ ਨਾਲ ਰਹਿੰਦੇ ਆ। ਉਹਨਾਂ ਨੇ ਲੜਾਈ ਦੇ ਪਾਣੀ ਦਾ ਬਹਾਨਾ ਕਰਕੇ ਉਸ ਕਿਸਾਨ ਦੇ ਨਾਲ ਲੜਾਈ ਮੁੱਲ ਲਈ ਜਾ ਕੇ ਪੰਜ ਕਿਲੋਮੀਟਰ ਤੋਂ ਜਾ ਕੇ, ਔਰ ਉਹਨਾਂ ਦੇ ਸਿਰ ਵੀ ਖੋਲੇ, ਉਹਨਾਂ ਦੇ ਤਿੰਨ ਬੰਦੇ ਜਿਹੜੇ ਆ ਉਹ ਗੰਭੀਰ ਫੱਟੜ ਕੀਤੇ ਆ, ਜਿਹੜੇ ਇਸ ਵੇਲੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਨਹੀਂ ਪ੍ਰੋਪਰ ਹੋ ਰਿਹਾ, ਕਿਸੇ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਕਰਾਇਆ ਜਾ ਰਿਹਾ। ਡਾਕਟਰ ਨੇ ਉਹਨਾਂ ਨੂੰ ਜਿਹੜਾ ਉੱਥੋਂ ਕੱਢ ਦਿੱਤਾ, ਕਹਿੰਦਾ ਜੀ ਮੈਂ ਇਹ ਉਹਨਾਂ ਦਾ ਅਸਰ ਰਸੂਖ ਹੀ ਇੰਨਾ, ਕਰਮਵੀਰ ਚੰਦੀ ਨੇ ਧੱਕੇ ਦੇ ਨਾਲ ਉਹਨਾਂ ਨੂੰ ਉੱਥੋਂ ਰਿਲੀਜ਼ ਕਰਾ ਦਿੱਤਾ ਕਿ ਇਹ ਬੰਦੇ ਇਲਾਜ ਦੇ ਯੋਗ ਨਹੀਂ ਹੈ। ਤੇ ਉਸੇ ਧਿਰ ਨੂੰ ਜਿਹਨੂੰ ਕੁੱਟ ਵੀ ਪਈ ਹੈ, ਉਸੇ ਧਿਰ ਤੇ ਤਿੰਨ ਸੌ ਸੱਤ ਤੇ ਪਤਾ ਨਹੀਂ ਕਿਹੜੇ ਕਿਹੜੇ ਪਰਚੇ ਅਸਲਾ ਐਕਟ ਦੇ ਲਾ ਦਿੱਤੇ ਗਏ ਆ। ਤੇ ਅਸੀਂ ਉਸ ਮਕਸਦ ਵਿੱਚ ਇਕੱਠੇ ਹੋਏ। ਜਥੇਬੰਦੀਆਂ ਦਾ ਇਹ ਆਪਣਾ ਅਸੂਲ ਹੈ ਕਿ ਮਜ਼ਲੂਮ ਨਾਲ ਖੜੇ ਹੋਣਾ ਜਦੋਂ ਲੋਕਾਂ ਨਾਲ ਧੱਕਾ ਹੁੰਦਾ ਹੈ, ਕਿ ਲੋਕ ਲਹਿਰ ਬਣਦੀ ਆ, ਲੋਕਾਂ ਅੰਦਰ ਇੱਕ ਜਜ਼ਬਾ ਪੈਦਾ ਹੁੰਦਾ ਕਿ ਲੋਕ ਉਸ ਗੁੱਸੇ ਨੂੰ ਲੈ ਕੇ ਅੱਜ ਵੀ ਇਹ ਸਾਰਾ ਮਾਹੌਲ ਤੁਸੀਂ ਜਿਹੜਾ ਦੇਖਿਆ ਹੈ, ਉਹ ਇਸ ਮਕਸਦ ਨੂੰ ਹੋਇਆ ਕਿ ਲੋਕਾਂ ਅੰਦਰ ਜਿਹੜਾ ਜ਼ਬਰ ਕੀਤਾ ਗਿਆ ਸਰਕਾਰ ਵੱਲੋਂ, ਉਹਦੇ ਖਿਲਾਫ ਇੱਕ ਲੋਕ ਲਹਿਰ ਬਣੀ ਹੈ। ਅਸੀਂ ਉਹਦੇ ਖਿਲਾਫ ਇੱਕ ਵੱਡਾ ਪ੍ਰੋਗਰਾਮ ਦੇਵਾਂਗੇ। ਜਿੰਨਾ ਚਿਰ ਸਾਡੇ ਤੋਂ ਜਿਹੜੇ ਸਾਡੇ ਬਾਰਾਂ ਬੰਦੇ ਤੇ ਪਰਚੇ ਕਰਤੇ ਆ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੇ ਅਣਪਛਾਤੇ ਰੱਖ ਲੈ ਕਿ ਜਿਹੜਾ ਬੋਲੂਗਾ ਮੇਰੇ ਵਰਗਾ ਉਹਦੇ ਤੇ ਉਹਨੂੰ ਉਹਦੇ ਵਿੱਚ ਇਨਵੋਲਵ ਕਰ ਲਾਂਗੇ। ਅਸੀਂ ਉਸ ਨੂੰ ਰੋਕਣ ਲਈ, ਗੁੰਡਾਗਰਦੀ ਨੂੰ ਰੋਕਣ ਲਈ ਪੁਲਿਸ ਤੇ ਸਿਆਸਤ ਜਿਹੜੀ ਰਲੀ ਹੋਈ ਆ, ਪੁਲਿਸ ਜਿਹੜੀ ਆ ਉਹ ਇਸ ਪਾਰਟੀ ਦੀ ਜਿਹੜੀ ਆ ਨਾ, ਉਹ ਸਾਰੀਆਂ ਨੀਤੀਆਂ ਜਿਹੜੀਆਂ ਉਹ ਵਿਸ ਚੁੱਕੀ ਆ ਪੁਲਿਸ, ਸਿਰਫ ਆਪਣੀ ਨੌਕਰੀ ਬਚਾਉਣ ਦੀ ਖਾਤਰ। ਜਿਹੜਾ ਸਿਸੋਦੀਆ ਨੇ ਪਿੱਛੇ ਬਿਆਨ ਦਿੱਤਾ ਸੀ ਕਿ ਦਾਮ ਦੰਡ ਜੋ ਵੀ ਵਰਤ ਹੁੰਦਾ ਵਰਤ ਲਓ, ਚੌਵੀ ਦੇ ਸਤਾਈ ਦੇ ਵਿੱਚ ਅਸੀਂ ਸਰਕਾਰ ਬਣਾਵਾਂਗੇ। ਉਹਨਾਂ ਨੇ ਉਸ ਮਾਮਲੇ ਨੂੰ ਲੈ ਕੇ ਇਹ ਜਿਹੜਾ ਪ੍ਰਕਿਰਿਆ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਹੈ।
ਉਹਨੇ ਕਿਹਨੂੰ ਬਣਾਇਆ?
ਨਜਾਇਜ਼ ਪਰਚੇ, ਨਜਾਇਜ਼ ਲੋਕਾਂ ਨੂੰ ਤੰਗ ਕਰਨਾ, ਆਮ ਆਦਮੀ ਪਾਰਟੀ ਦੇ ਵਿੱਚ ਧੱਕੇ ਦੇ ਨਾਲ ਲੈ ਕੇ ਆਉਣਾ, ਕਿਉਂਕਿ ਸਾਡੀ ਜਥੇਬੰਦੀ ਜਿਹੜੀ ਆ ਉਹ ਕਿਸੇ ਵੀ ਸਿਆਸੀ ਪਾਰਟੀ ਦਾ ਹਿੱਸਾ ਨਹੀਂ ਹੈ, ਕਦੀ ਇਲੈਕਸ਼ਨ ਲੜਦੀ ਨਹੀਂ ਹੈ, ਨਾ ਇਲੈਕਸ਼ਨ ਲੜੂਗੀ। ਅਸ ਉਹਨਾਂ ਨੂੰ ਇਹ ਭੁਲੇਖਾ ਹੈ ਕਿ ਜਥੇਬੰਦੀ ਦੇ ਨਾਲ ਤੁੜਿਆ ਇੱਕ ਪਿੰਡ ਦਾ ਆਗੂ, ਇੱਕ ਪਿੰਡ ਦਾ ਸਰਪੰਚ, ਅਸੀਂ ਪਰਚੇ ਪਾ ਕੇ ਉਹਨੂੰ ਆਮ ਆਦਮੀ ਪਾਰਟੀ ਵਿੱਚ ਲੈ ਆਵਾਂਗੇ। ਇਹ ਉਹਦਾ ਬਹੁਤ ਵੱਡਾ ਭੁਲੇਖਾ ਆ।
ਇਹ ਅਸਲ ਰੀਜਨ ਆ, ਅਸਲ ਰੀਜਨ।
ਜੀ, ਅਸਲ ਰੀਜ਼ਨ ਇਹੀ ਹੈ ਕਿ ਕਿਸੇ ਕੋਲੋਂ, ਆਪਣੇ ਬੰਦੇ ਕੋਲੋਂ ਲੜਾਈ ਕਰਾ ਕੇ, ਜੇ ਇਹ ਰੀਜ਼ਨ ਨਾ ਹੁੰਦਾ ਫਿਰ ਉਹਨਾਂ ਨੇ ਸਾਡੇ ਬੰਦਿਆਂ ਦੇ ਸਿਰ ਪਾੜਿਆ, ਤਿੱਖੀਆਂ ਕਿਰਪਾਨਾਂ ਮਾਰੀਆਂ, ਉਹਨਾਂ ਦਾ ਵਿਗੜਿਆ ਕੱਖ ਨਹੀਂ, ਉਹਨਾਂ ਨੇ ਕੋਲੋਂ ਸੱਟ ਲਾ ਕੇ ਹਸਪਤਾਲ ਵਿੱਚ ਪੈ ਗਏ ਆ, ਉਹਨਾਂ ਤੇ ਬਰਾਬਰ ਦਾ ਕੋਈ ਪਰਚਾ ਨਹੀਂ ਕੀਤਾ। ਅਸੀਂ ਅੱਜ ਸੂਬਾ ਕਮੇਟੀ ਨਾਲ ਗੱਲ ਕੀਤੀ ਸੀ, ਸੂਬਾ ਕਮੇਟੀ ਤੋਂ ਸਰਦਾਰ ਹਰਨੇਕ ਸਿੰਘ ਮਹਿਮਾ ਸਾਡੇ ਦਰਦ ਨੂੰ ਲੈ ਕੇ ਆਏ ਆ ਤੇ ਅਸੀਂ ਇਹ ਪ੍ਰੋਗਰਾਮ ਦੇਣ ਜਾ ਰਹੇ ਹਾਂ ਕਿ ਇੱਕ ਦੋ ਦਿਨਾਂ ਅੰਦਰ ਸਲਾਹ ਕਰਕੇ ਦੱਸਾਂਗੇ। ਅਸੀਂ ਵੱਡਾ ਪ੍ਰਦਰਸ਼ਨ ਕਰਾਂਗੇ ਔਰ ਕਰਾਂਗੇ। ਇਸ ਪ੍ਰਦਰਸ਼ਨ ਵਿੱਚ ਹੱਲ ਹੁੰਦਾ ਕੋਈ ਬਹੁਤਾ ਦਿਸਦਾ ਨਹੀਂ ਹੁੰਦਾ, ਪਰ ਅਸੀਂ ਇਹ ਤਹੱਈਆ ਕੀਤਾ ਹੈ। ਮਹਿਮਾ ਸਾਹਿਬ ਨੇ ਲੋਕਾਂ ਦੀ ਹਾਜ਼ਰੀ ਵਿੱਚ ਬੋਲਿਆ, ਇਹ ਲੜਾਂਗੇ ਲੜਾਈ ਲੰਬੀ ਔਰ ਜਿੱਤਾਂਗੇ। ਜਿੰਨਾ ਚਿਰ ਪਰਚੇ ਰੱਦ ਨਹੀਂ ਹੁੰਦੇ ਓਨਾ ਚਿਰ ਲੜਦੇ ਰਵਾਂਗੇ।